ਜਦੋਂ ਕੋਈ ਆਪਣੀ ਇੱਕ ਇੱਛਾ ਦੇ ਲਈ ਆਪਣੇ ਪਰਿਵਾਰ ਨੂੰ, ਆਪਣੇ ਸਗਿਆਂ ਨੂੰ ਛੱਡ ਦਿੰਦਾ, ਉਹ ਆਪਣੀ ਇੱਛਾ ਦੇ ਲਈ ਆਪਣੀ ਇੱਛਾ ਪੂਰੀ ਕਰਦਾ, ਤੇ ਉਹਦਾ ਕਹਿਣ ਦਾ ਮਤਲਬ ਜਾਂ ਇੱਕ ਉਹਦਾ ਸੋਚਣ ਸਮਝਣ ਦਾ ਮਤਲਬ ਇਹ ਹੁੰਦਾ ਵੀ ਮੈਨੂੰ ਤੁਹਾਡੀ ਨਹੀਂ ਜ਼ਰੂਰਤ, ਮੈਨੂੰ ਇਸ ਚੀਜ਼ ਦੀ ਜ਼ਰੂਰਤ ਹੈ ਤੇ ਮੈਂ ਇਹੀ ਕਰਨਾ। ਆਪਣੇ ਜਦੋਂ ਮੂੰਹ ਮੋੜ ਲੈਂਦੇ ਨੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦਾ, ਪਰ ਇੱਕ ਸਮਾਂ ਕੋਈ ਐਸਾ ਵੀ ਆ ਜਾਂਦਾ ਜਦੋਂ ਹੋ ਸਕਦਾ ਪੈਸਾ, ਸ਼ੋਹਰਤ ਨਾ ਰਵੇ ਤੇ ਆਪਣੇ ਵੀ ਨਾ ਹੋਣ, ਉਦੋਂ ਉਹਦਾ ਜਿਉਣਾ ਤੇ ਜਿਉਣਾ, ਮਰਨਾ ਵੀ ਖਰਾਬ ਹੋ ਜਾਂਦਾ। ਆਪਣਿਆਂ ਦਾ ਸਾਥ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੀਆਂ ਦਿੱਕਤਾਂ ਤਕਲੀਫਾਂ ਨੇ ਉਹ ਲੰਘ ਜਾਂਦੀਆਂ ਨੇ ਜੇ ਆਪਣੇ ਨਾਲ ਖੜੇ ਹੋਣ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। 22 ਅਗਸਤ 1977 ਨੂੰ ਮੁੰਬਈ ਦੀਆਂ ਸੜਕਾਂ ਦੇ ਉੱਤੇ ਇੱਕ ਠੇਲੇ ਦੇ ਉੱਪਰ ਇੱਕ ਬੰਦਾ ਇੱਕ ਔਰਤ ਦੀ ਲਾਸ਼ ਨੂੰ ਲੈ ਕੇ ਜਾ ਰਿਹਾ ਹੁੰਦਾ ਅੰਤਿਮ ਸੰਸਕਾਰ ਵਾਸਤੇ। ਉਹ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਦਾ ਤੇ ਉਸ ਔਰਤ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ, ਇੰਨੀ ਆਬਾਦੀ ਦੇ ਵਿੱਚ ਕਈ ਐਸੇ ਲੋਕ ਨੇ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੁੰਦਾ। ਹੁਣ ਅੰਤਿਮ ਸੰਸਕਾਰ ਜਿਸ ਔਰਤ ਦਾ ਹੁੰਦਾ, ਜਦੋਂ ਉਹਦਾ ਪਤਾ ਲੱਗਦਾ ਵੀ ਇਹ ਔਰਤ ਕੌਣ ਸੀ, ਉਹ ਆਪਣੇ ਸਮੇਂ ਦੀ ਸਭ ਤੋਂ ਖੂਬਸੂਰਤ ਹੀਰੋਇਨ, ਆਪਣੇ ਸਮੇਂ ਦੀ ਇੱਕ ਫਿਲਮ ਦੇ ਸਭ ਤੋਂ ਵੱਧ ਪੈਸੇ ਲੈਣ ਵਾਲੀ, ਬੜੀ ਸ਼ਾਨੋ ਸ਼ੌਕਤ ਨਾਲ ਜ਼ਿੰਦਗੀ ਜਿਉਣ ਵਾਲੀ, ਅਮੀਰ ਘਰ ਦੀ ਲੜਕੀ ਤੇ ਬਹੁਤ ਅਮੀਰ ਘਰ ਦੀ ਨੂੰਹ ਸੀ, ਜਿਹਦਾ ਅੰਤਿਮ ਸੰਸਕਾਰ ਇਵੇਂ ਲਾਵਾਰਸਾਂ ਵਾਂਗੂ ਹੁੰਦਾ। ਕੌਣ ਸੀ ਉਹ ਹੀਰੋਇਨ, ਕੌਣ ਸੀ ਉਹ ਲੜਕੀ, ਉਹਦੀ ਆਪਾਂ ਵਿਸਥਾਰ ਨਾਲ ਗੱਲ ਕਰਦੇ ਹਾਂ। 1 ਜਨਵਰੀ 1943 ਨੂੰ ਪੰਜਾਬ ਦੇ ਜਲੰਧਰ ਦੇ ਵਿੱਚ ਇੱਕ ਪੰਜਾਬੀ ਪਰਿਵਾਰ ਦੇ ਵਿੱਚ ਪੈਦਾ ਹੁੰਦੀ ਹੈ ਇੱਕ ਲੜਕੀ। ਉਹਦਾ ਨਾਮ ਰੱਖਿਆ ਜਾਂਦਾ ਵਿਮੀ। ਪਰਿਵਾਰ ਦੀ ਜਿਹੜੀ ਹੁਣ ਪਿੱਛੇ ਸਰਨੇਮ ਲੱਗਦਾ ਸੀ ਵਰਧਨ, ਤੇ ਵਿਮੀ ਵਰਧਨ ਪੈਦਾ ਹੁੰਦੀ ਹੈ, ਬਹੁਤ ਖੂਬਸੂਰਤ ਹੁੰਦੀ ਹੈ, ਸਾਰਿਆਂ ਦੀ ਖਿੱਚ ਦਾ ਕੇਂਦਰ ਹੁੰਦੀ ਹੈ। ਜਿਉਂ-ਜਿਉਂ ਵੱਡੀ ਹੁੰਦੀ ਜਾਂਦੀ ਹੈ, ਉਹਦੀ ਖੂਬਸੂਰਤੀ ਹੋਰ ਵੱਧਦੀ ਜਾਂਦੀ ਹੈ। ਆਲੇ ਦੁਆਲੇ ਆਂਢੀਆਂ ਗਵਾਂਢੀਆਂ ਦੀ ਹਮੇਸ਼ਾ ਖਿੱਚ ਦਾ ਕੇਂਦਰ ਬਣਦੀ, ਕਿਉਂਕਿ ਬਹੁਤ ਜ਼ਿਆਦਾ ਖੂਬਸੂਰਤ ਸੀ। ਇਹ ਪ੍ਰਮਾਤਮਾ ਦੀ ਦੇਣ ਸੀ। ਪਰਿਵਾਰ ਜਿਹੜਾ ਉਹ ਬਿਜ਼ਨਸਮੈਨ ਹੁੰਦਾ, ਬਿਜ਼ਨਸ ਦੇ ਵਿੱਚ ਹੁੰਦਾ, ਤੇ ਪਰਿਵਾਰ ਆਪਣਾ ਬਿਜ਼ਨਸ ਜਿਹੜਾ ਬੰਬੇ ਸ਼ਿਫਟ ਕਰਦਾ, ਸਾਰਾ ਪਰਿਵਾਰ ਹੀ ਬੰਬੇ ਸ਼ਿਫਟ ਹੋ ਜਾਂਦਾ। ਉੱਥੇ ਜਾ ਕੇ ਵਿਮੀ ਆਪਣੀ ਸਕੂਲਿੰਗ ਦੀ ਪੜ੍ਹਾਈ ਕਰਦੀ ਹੈ, ਫਿਰ ਸੋਫੀਆ ਕਾਲਜ ਦੇ ਵਿੱਚ ਮਨੋਵਿਗਿਆਨ ਦੀ ਪੜ੍ਹਾਈ ਕਰਦੀ ਹੈ। ਤੇ ਉੱਥੇ ਵਿਮੀ ਹੁਣ ਜਵਾਨੀ ਦੀ ਦਹਿਲੀਜ਼ ਤੇ ਹੁੰਦੀ ਹੈ ਤੇ ਬਹੁਤ ਜ਼ਿਆਦਾ ਖੂਬਸੂਰਤ ਹੁੰਦੀ ਹੈ। ਉਹ ਕਾਲਜ ਦੇ ਵਿੱਚ ਪੜ੍ਹਦਿਆਂ ਉੱਥੇ ਹੀ ਉਹਦੀ ਮੁਲਾਕਾਤ ਹੁੰਦੀ ਹੈ ਇੱਕ ਲੜਕੇ ਦੇ ਨਾਮ, ਜਿਹਦਾ ਨਾਮ ਹੁੰਦਾ ਸ਼ਿਵ ਅਗਰਵਾਲ। ਸ਼ਿਵ ਅਗਰਵਾਲ ਕਲਕੱਤੇ ਦੇ ਇੱਕ ਬਹੁਤ ਤਕੜੇ ਬਿਜ਼ਨਸਮੈਨ ਦਾ ਬੇਟਾ ਹੁੰਦਾ। ਇਹਨਾਂ ਦੀ ਆਪਸ ਦੇ ਵਿੱਚ ਮੁਲਾਕਾਤ ਹੁੰਦੀ ਹੈ, ਮੁਲਾਕਾਤ ਦੋਸਤੀ ਦੇ ਵਿੱਚ ਬਦਲਦੀ ਹੈ। ਉਹ ਦੋਸਤੀ ਜਿਹੜੀ ਹੁੰਦੀ ਹੈ ਹੁਣ ਇਹ ਵਿਆਹ ਤੱਕ ਪਹੁੰਚਦੀ ਹੈ। ਜਦੋਂ ਵਿਆਹ ਬਾਰੇ ਕਿਹਾ ਜਾਂਦਾ ਹੈ, ਵਿਮੀ ਆਪਣੇ ਘਰਦਿਆਂ ਨੂੰ ਕਹਿੰਦੀ ਹੈ, ਤਾਂ ਘਰਦਿਆਂ ਦਾ ਇੱਥੇ ਕੋਰਾ ਜਿਹੜਾ ਕਹਿ ਦਈਏ ਵੀ ਆਪਾਂ ਜਵਾਬ ਹੁੰਦਾ ਹੈ।
ਇੱਕ ਸਭ ਤੋਂ ਜਿਹੜੀ ਵੱਡੀ ਗੱਲ ਹੁੰਦੀ ਹੈ, ਸਿੱਖ ਪਰਿਵਾਰ ਹੁੰਦਾ ਤੇ ਉਹ ਹਿੰਦੂ ਪਰਿਵਾਰ ਹੁੰਦਾ, ਤੇ ਇਹਨਾਂ ਦਾ ਕਹਿਣਾ ਹੁੰਦਾ ਵੀ ਅਸੀਂ ਇੱਕ ਤਾਂ ਹਿੰਦੂ ਪਰਿਵਾਰ ਦੇ ਵਿੱਚ ਵਿਆਹ ਨਹੀਂ ਕਰਨਾ, ਦੂਜਾ ਹਜੇ ਇਹਦੀ ਉਮਰ ਬਹੁਤ ਘੱਟ ਹੁੰਦੀ ਹੈ, ਵਿਆਹ ਦੇ ਲਾਇਕ ਉਮਰ ਨਹੀਂ ਹੁੰਦੀ। ਪਰ ਜਿਹੜੀ vimi ਹੁੰਦੀ ਹੈ, ਇਹ ਵਿਆਹ ਕਰਵਾਉਣਾ ਚਾਹੁੰਦੀ ਸੀ ਸ਼ਿਵ ਅਗਰਵਾਲ ਦੇ ਨਾਲ। ਹੁਣ ਸ਼ਿਵ ਵੀ ਤਿਆਰ ਹੁੰਦਾ, ਫਿਰ vimi ਕੀ ਕਰਦੀ ਹੈ, ਆਪਣੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਸ਼ਿਵ ਅਗਰਵਾਲ ਦੇ ਨਾਲ ਵਿਆਹ ਕਰਵਾਉਂਦੀ ਹੈ। ਵਿਆਹ ਕਰਵਾ ਕੇ ਕਲਕੱਤੇ ਉਹਦੇ ਘਰ ਪਹੁੰਚ ਜਾਂਦੀ ਹੈ। ਉੱਥੇ ਜਿਹੜਾ ਸ਼ਿਵ ਅਗਰਵਾਲ ਦਾ ਪਰਿਵਾਰ ਹੁੰਦਾ, ਉਹ ਬਹੁਤ ਖੂਬਸੂਰਤ ਨੂੰਹ ਪਾ ਕੇ ਖੁਸ਼ ਹੁੰਦੇ ਨੇ। ਪਰਿਵਾਰ ਦਾ ਬਿਜ਼ਨਸ ਬਹੁਤ ਤਗੜਾ ਹੁੰਦਾ ਵੀ ਉਸ ਸਮੇਂ ਉਹ ਕਰੋੜਾਪਤੀ ਸੀ। ਇਹ ਦੇਖ ਲਓ ਵੀ 1960 ਦੀ ਗੱਲ ਹੈ, 1960 ਦੇ ਵਿੱਚ ਵਿਆਹ ਹੁੰਦਾ, ਪਰਿਵਾਰ ਬਹੁਤ ਅਮੀਰ ਹੁੰਦਾ। ਪਰ ਦੂਜੇ ਪਾਸੇ ਜਿਹੜੇ vimi ਦੇ ਘਰ ਵਾਲੇ ਹੁੰਦੇ ਨੇ, ਉਹਦੇ ਮਾਂ-ਬਾਪ ਤੇ ਪੂਰਾ ਪਰਿਵਾਰ, ਪੂਰੇ ਰਿਸ਼ਤੇਦਾਰ vimi ਨਾਲ ਬਿਲਕੁਲ ਨਾਤਾ ਤੋੜ ਲੈਂਦੇ ਨੇ, ਉਹਦੇ ਨਾਲ ਬਿਲਕੁਲ ਕੱਟ ਆਫ ਵੀ ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਜੰਮਣ ਮਰਨ ਦਾ ਸਾਡਾ ਇਹਦੇ ਨਾਲ ਰਿਸ਼ਤਾ ਖਤਮ। ਪਰ vimi ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੁੰਦੀ। ਉਹ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਖੁਸ਼ ਹੁੰਦੀ ਹੈ ਤੇ ਪਰਿਵਾਰ ਵੀ vimi ਨੂੰ ਪਾ ਕੇ ਖੁਸ਼ ਹੁੰਦਾ। ਹੁਣ 16 ਸਾਲ ਦੀ ਉਮਰ ਦੇ ਵਿੱਚ vimi ਦਾ ਵਿਆਹ ਹੁੰਦਾ ਤੇ ਉਸ ਤੋਂ ਬਾਅਦ ਇਹਦੇ ਘਰ ਦੋ ਬੱਚੇ ਜਨਮ ਲੈਂਦੇ ਨੇ, ਪਹਿਲਾ ਬੇਟਾ ਤੇ ਦੂਜੀ ਬੇਟੀ। ਦੋ ਬੱਚੇ ਹੁੰਦੇ ਨੇ। 19 ਸਾਲ ਦੀ ਉਮਰ ਤੱਕ ਇਹ ਦੋ ਬੱਚਿਆਂ ਦੀ ਮਾਂ ਬਣਦੀ ਹੈ। ਤੇ ਜਿਹੜਾ ਸ਼ਿਵ ਅਗਰਵਾਲ ਹੁੰਦਾ, ਇਹ ਬਿਜ਼ਨਸਮੈਨ ਬਹੁਤ ਤਕੜਾ ਸੀ ਤੇ ਇਹਦਾ ਫਿਲਮ ਲਾਈਨ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨਾਲ ਵੀ ਮੇਲ ਜੋਲ ਸੀ। ਪਾਰਟੀਆਂ ਦੇ ਵਿੱਚ ਅਕਸਰ ਜਾਣਾ ਤੇ ਉੱਥੇ ਨਾਲ ਆਪਣੀ ਪਤਨੀ ਨੂੰ ਵੀ ਲੈ ਕੇ ਜਾਣਾ। ਹੁਣ ਇੱਕ ਦਿਨ ਇੱਕ ਪਾਰਟੀ ਦੇ ਵਿੱਚ ਜਾਂਦੇ ਨੇ, ਬਹੁਤ ਤਕੜਾ ਹੋਟਲ ਸੀ। ਹੁਣ ਜਿੱਥੇ ਏਡੇ ਤਕੜੇ ਬਿਜ਼ਨਸਮੈਨ ਤੇ ਫਿਲਮਾਂ ਵਾਲੇ ਆ ਰਹੇ ਸੀ, ਉੱਥੇ ਜਾਂਦੇ ਨੇ ਡਿਨਰ ਤੇ। ਉੱਥੇ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਉਸ ਸਮੇਂ ਦੇ ਮਸ਼ਹੂਰ ਮਿਊਜ਼ਿਕ ਡਾਇਰੈਕਟਰ ਰਵੀ ਨਾਲ। ਰਵੀ ਨਾਲ ਮੁਲਾਕਾਤ ਹੁੰਦੀ ਹੈ ਕਿਉਂਕਿ ਸ਼ਿਵ ਅਗਰਵਾਲ ਨੂੰ ਜਾਣਦੇ ਸੀ। ਤੇ ਜਦੋਂ ਉਹ vimi ਨੂੰ ਦੇਖਦੇ ਨੇ, ਇਹਦੀ ਖੂਬਸੂਰਤੀ ਦੇਖ ਕੇ ਬਿਲਕੁਲ ਕੀਲੇ ਜਾਂਦੇ ਨੇ ਵੀ ਐਡੀ ਖੂਬਸੂਰਤ ਪਤਨੀ ਹੁੰਦੀ ਹੈ। ਉਹਨੂੰ ਪਤਾ ਲੱਗਦਾ ਵੀ ਇਹਦੀ ਪਤਨੀ ਤੇ ਦੋ ਬੱਚੇ ਵੀ ਨੇ, ਪਰ ਉਸ ਦੇ ਬਾਵਜੂਦ ਲੱਗਦਾ ਹੀ ਨਹੀਂ ਵੀ ਇਹਦਾ ਵਿਆਹ ਵੀ ਹੋਇਆ ਤੇ ਬਹੁਤ ਜ਼ਿਆਦਾ ਖੂਬਸੂਰਤ ਹੁੰਦੀ ਹੈ। ਉਹਦਾ ਕਹਿਣਾ ਹੁੰਦਾ ਵੀ ਤੁਸੀਂ ਫਿਲਮਾਂ ਦੇ ਵਿੱਚ ਟਰਾਈ ਕਰੋ, ਹੋ ਸਕਦਾ ਤੁਹਾਡੀ ਕਿਸਮਤ ਬਹੁਤ ਜ਼ਿਆਦਾ ਚਮਕ ਜੇ, ਕਿਉਂਕਿ ਤੁਹਾਡੀ ਜਿਹੜੀ ਖੂਬਸੂਰਤੀ ਹੈ ਇਹ ਤੁਹਾਨੂੰ ਬੁਲੰਦੀਆਂ ਤੱਕ ਲਿਜਾ ਸਕਦੀ ਹੈ। ਤੇ vimi ਦਾ ਉੱਥੇ ਕਹਿਣਾ ਹੁੰਦਾ ਵੀ ਮੈਂ ਦੋ ਬੱਚਿਆਂ ਦੀ ਮਾਂ, ਮੈਨੂੰ ਕਿਹੜਾ ਡਾਇਰੈਕਟਰ ਕੰਮ ਦੇਵੇਗਾ। ਹੁਣ ਜਿਹੜੇ ਰਵੀ ਹੁੰਦੇ ਨੇ, ਉਹ vimi ਨੂੰ ਤੇ ਸ਼ਿਵ ਅਗਰਵਾਲ ਨੂੰ ਬੰਬੇ ਆਉਣ ਦਾ ਨਿਯੋਤਾ ਦਿੰਦੇ ਨੇ, ਤੁਸੀਂ ਬੰਬੇ ਆਓ, ਇੱਕ ਵਾਰੀ ਜ਼ੋਰ ਅਜਮਾਇਸ਼ ਤਾਂ ਕਰੋ, ਬਾਕੀ ਮੈਂ ਵੀ ਕੋਸ਼ਿਸ਼ ਕਰਾਂਗਾ। ਹੁਣ ਸ਼ਿਵ ਅਗਰਵਾਲ ਦੀ ਵੀ ਇੱਛਾ ਹੁੰਦੀ ਹੈ, ਫਿਲਮ ਵਾਲਿਆਂ ਨਾਲ ਉਹਦਾ ਮੇਲ ਜੋਲ ਵੀ ਹੁੰਦਾ। ਪਹਿਲੀ ਗਲਤੀ vimi ਨੇ ਕੀਤੀ, ਆਪਣੇ ਪੇਕੇ ਪਰਿਵਾਰ ਨੂੰ ਛੱਡਿਆ, ਬਿਲਕੁਲ ਨਾਤਾ ਤੋੜਿਆ, ਆਪਣਿਆਂ ਤੋਂ ਦੂਰ ਹੋਈ। ਚਲੋ ਹੁਣ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਸੀ। ਇੱਥੇ ਫਿਰ ਸ਼ਿਵ ਅਗਰਵਾਲ ਤੇ vimi ਇੱਕ ਫੈਸਲਾ ਕਰਦੇ ਨੇ ਬੰਬੇ ਜਾਣ ਦਾ, ਫਿਲਮਾਂ ਦੇ ਵਿੱਚ ਟਰਾਈ ਕਰਨ ਦਾ। ਹੁਣ ਇੱਥੇ ਉਹ ਪਰਿਵਾਰ ਜਿਹੜਾ ਹੁੰਦਾ, ਉਹਦਾ ਸਹੁਰਾ ਪਰਿਵਾਰ, ਉਹਦਾ ਕਹਿਣਾ ਹੁੰਦਾ ਵੀ ਸਾਡੀ ਘਰ ਦੀ ਨੂੰਹ ਬੇਟੀ ਫਿਲਮਾਂ ਦੇ ਵਿੱਚ ਨੱਚੇ ਗਾਏ ਜਾਂ ਕੰਮ ਕਰੇ, ਉਹ ਸਾਨੂੰ ਮਨਜ਼ੂਰ ਨਹੀਂ। ਘਰ ਦੇ ਵਿੱਚ ਬੜਾ ਤਗੜਾ ਬਵਾਲ ਹੁੰਦਾ, ਲੜਾਈ ਹੁੰਦੀ ਹੈ, ਪਰ ਸ਼ਿਵ ਅਗਰਵਾਲ ਤੇ vimi ਅੜ ਜਾਂਦੇ ਨੇ ਵੀ ਅਸੀਂ ਫਿਲਮਾਂ ਦੇ ਵਿੱਚ ਜਾਣਾ ਹੀ ਜਾਣਾ।
ਫਿਰ ਉੱਥੇ ਜਿਹੜਾ ਸ਼ਿਵ ਅਗਰਵਾਲ ਹੁੰਦਾ, ਇਹਨੂੰ ਬੇਦਖਲ ਕਰ ਦਿੱਤਾ ਜਾਂਦਾ ਘਰ ਦੇ ਵਿੱਚੋਂ ਤੇ ਸ਼ਿਵ ਅਗਰਵਾਲ ਆਪਣੀ ਪਤਨੀ vimi ਤੇ ਆਪਣੇ ਬੱਚਿਆਂ ਨੂੰ ਲੈ ਕੇ ਬੰਬੇ ਦਾ ਰੁਖ ਕਰਦੇ ਨੇ। ਉੱਥੇ ਜਾ ਕੇ ਰਵੀ ਨੂੰ ਮਿਲਿਆ ਜਾਂਦਾ, ਜਿਹੜੇ ਪ੍ਰਸਿੱਧ ਮਿਊਜ਼ਿਕ ਡਾਇਰੈਕਟਰ ਸੀ। ਉਹ ਇਹਨਾਂ ਦੀ ਮੁਲਾਕਾਤ ਉਸ ਸਮੇਂ ਦੇ ਚੋਟੀ ਦੇ ਜਿਹੜੇ ਨਿਰਦੇਸ਼ਕ ਹੁੰਦੇ ਨੇ, ਬੀ ਆਰ ਚੋਪੜਾ ਨਾਲ ਕਰਾਉਂਦੇ ਨੇ। ਬੀ ਆਰ ਚੋਪੜਾ ਨੂੰ ਤਕਰੀਬਨ ਸਾਰੇ ਜਾਣਦੇ ਹੀ ਨੇ, ਜੇ ਨਹੀਂ ਜਾਣਦੇ ਤਾਂ ਮਹਾਭਾਰਤ ਜਿਨ੍ਹਾਂ ਨੇ ਬਣਾਇਆ ਸੀ ਉਹ ਬੀ ਆਰ ਚੋਪੜਾ ਸੀ। ਮਹਾਭਾਰਤ ਅਸੀਂ ਦੇਖਦੇ ਰਹੇ ਹਾਂ, ਐਤਵਾਰ ਦਾ ਇੰਤਜ਼ਾਰ ਹੁੰਦਾ ਸੀ ਮਹਾਭਾਰਤ ਦਾ, ਉਹ ਬੀ ਆਰ ਚੋਪੜਾ ਨੇ ਬਣਵਾਇਆ ਸੀ। ਉਸ ਸਮੇਂ ਬਹੁਤ ਤਕੜੀਆਂ ਤਕੜੀਆਂ ਜਿਹੜੀਆਂ ਫਿਲਮਾਂ ਸੀ ਉਹ ਬੀ ਆਰ ਚੋਪੜਾ ਦੇ ਬੈਨਰ ਹੇਠ ਬਣੀਆਂ ਸੀ। ਜਦੋਂ ਬੀ ਆਰ ਚੋਪੜਾ ਨੂੰ ਮਿਲਦੇ ਨੇ, ਬੀ ਆਰ ਚੋਪੜਾ ਉਸ ਸਮੇਂ ਇੱਕ ਫਿਲਮ ਬਣਾ ਰਹੇ ਸੀ ਹਮਰਾਜ, ਜਿਹਦੇ ਵਿੱਚ ਰਾਜਕੁਮਾਰ, ਸੁਨੀਲ ਦੱਤ, ਤਕੜੀਆਂ ਤਕੜੀਆਂ ਹਸਤੀਆਂ ਸੀ ਤੇ vimi ਨੂੰ ਦੇਖਣ ਸਾਰ ਹੀ ਉਹ ਫਿਲਮ ਦੇ ਲਈ ਸਾਈਨ ਕਰ ਲੈਂਦੇ ਨੇ, ਕਿਉਂਕਿ ਖੂਬਸੂਰਤ ਬਹੁਤ ਹੁੰਦੀ ਹੈ। ਤੇ ਜਦੋਂ ਇਹਨੂੰ ਸਾਈਨ ਕਰਦੇ ਨੇ, ਉਸ ਸਮੇਂ ਬੀ ਆਰ ਚੋਪੜਾ ਕੀ ਕਰਦੇ ਨੇ, ਤਿੰਨ ਫਿਲਮਾਂ ਲਈ ਸਾਈਨ ਕੀਤਾ ਜਾਂਦਾ ਹੈ ਵੀ ਪਹਿਲੀਆਂ ਤਿੰਨ ਫਿਲਮਾਂ ਜਿਹੜੀਆਂ ਨੇ ਉਹ ਬੀ ਆਰ ਚੋਪੜਾ ਦੇ ਬੈਨਰ ਹੇਠ ਬਣਨਗੀਆਂ ਤੇ ਵਿਮੀ ਚੋਪੜਾ ਕਿਸੇ ਹੋਰ ਫਿਲਮ 'ਚ ਕੰਮ ਨਹੀਂ ਕਰ ਸਕਦੀ ਜਿੰਨਾ ਚਿਰ ਤੱਕ ਇਹ ਤਿੰਨ ਫਿਲਮਾਂ ਦੇ ਵਿੱਚ ਕੰਮ ਨਹੀਂ ਕਰਦੀ। ਚੌਥੀ ਫਿਲਮ ਉਹ ਕਿਸੇ ਹੋਰ ਨਾਲ ਕਰ ਸਕਦੀ ਹੈ। ਤੇ ਉਸ ਸਮੇਂ ਇਹਨਾਂ ਨੂੰ ਕੰਮ ਦੀ ਜ਼ਰੂਰਤ ਸੀ, ਉਹ ਵੀ ਐਡੇ ਵੱਡੇ ਬੈਨਰ ਹੇਠ ਫਿਲਮ ਮਿਲ ਰਹੀ ਸੀ, ਤਾਂ vimi ਜਿਹੜੀ ਹੁੰਦੀ ਹੈ ਸਾਈਨ ਕਰ ਲੈਂਦੀ ਹੈ। ਇਹ ਕਹਿ ਲਈਏ ਵੀ ਜਾਂ ਤਾਂ ਦੂਜੀ ਗਲਤੀ ਸੀ ਜਾਂ ਇਹਨਾਂ ਦੀ ਕਹਿ ਲਈਏ ਵੀ ਕਿਸਮਤ ਬਹੁਤ ਚੰਗੀ ਸੀ। ਹੁਣ ਇਹ ਅੱਗੇ ਆਉਣ ਵਾਲਾ ਟਾਈਮ ਫੈਸਲਾ ਕਰੇਗਾ। ਇਹ ਫਿਲਮ ਹਮਰਾਜ਼ ਦੇ ਵਿੱਚ ਕੰਮ ਕਰਦੀ ਹੈ vimi. ਜਿਹੜੀ ਫਿਲਮ ਹੈ ਉਹ ਸੁਪਰ ਡੁਪਰ ਹਿੱਟ ਹੁੰਦੀ ਹੈ ਤੇ vimi ਰਾਤੋਂ ਰਾਤ ਜਿਹੜੀ ਹੈ ਸੁਪਰਸਟਾਰ ਬਣ ਜਾਂਦੀ ਹੈ, ਲੋਕਾਂ ਦੀ ਚਹੇਤੀ ਬਣ ਜਾਂਦੀ ਹੈ। ਇੰਨੀ ਖੂਬਸੂਰਤ ਹੁੰਦੀ ਹੈ, ਲੋਕ ਇਹਨੂੰ ਇੰਨਾ ਪਸੰਦ ਕਰਦੇ ਨੇ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਲੱਗ ਜਾਂਦੀ ਹੈ ਇੱਕੋ ਰਾਤ ਦੇ ਵਿੱਚ। ਉਸ ਸਮੇਂ ਮੈਗਜ਼ੀਨ ਦੇ ਮੁੱਖ ਪੇਜ ਤੇ ਆਉਣਾ ਉਹ ਵੀ ਬੜੀ ਵੱਡੀ ਗੱਲ ਸੀ ਤੇ vimi ਉਹ ਮੈਗਜ਼ੀਨ ਦੇ ਮੁੱਖ ਪੇਜ ਤੇ ਆਉਂਦੀ ਹੈ। ਹੁਣ vimi ਦੇ ਘਰ ਦੇ ਬਾਹਰ ਪ੍ਰੋਡਿਊਸਰਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ ਆਪਣੀ ਫਿਲਮ ਦੇ ਵਿੱਚ ਉਹਨੂੰ ਸਾਈਨ ਕਰਨ ਦੇ ਲਈ। ਪਰ ਇੱਥੇ ਦਿੱਕਤ ਇਹ ਸੀ ਵੀ vimi ਨੇ ਤਿੰਨ ਫਿਲਮਾਂ ਜਿਹੜੀਆਂ ਸਾਈਨ ਕੀਤੀਆਂ ਹੋਈਆਂ ਸੀ ਬੀ ਆਰ ਚੋਪੜਾ ਦੇ ਨਾਲ, ਵੀ ਉਹਦੇ ਨਾਲ ਪਹਿਲਾਂ ਕੰਮ ਕਰਨਾ। ਹੁਣ ਇਹ ਦਿੱਕਤ ਸੀ। ਹੁਣ vimi ਦੀ ਜਦੋਂ ਫਿਲਮ ਹਿੱਟ ਹੁੰਦੀ ਹੈ ਤਾਂ ਦੂਜੇ ਡਾਇਰੈਕਟਰ ਉਹਨੂੰ ਆਪਣੀ ਫਿਲਮ ਦੇ ਵਿੱਚ ਲੈਣ ਲਈ ਬਾਹਰ ਇਹਦੇ ਬੰਗਲੇ ਦੇ ਬਾਹਰ ਲਾਈਨਾਂ ਲੱਗ ਜਾਂਦੀਆਂ ਨੇ। ਪਰ vimi ਲਈ ਦਿੱਕਤ ਇਹ ਸੀ ਵੀ ਪਹਿਲਾਂ ਇਹਨੇ ਬੀ ਆਰ ਚੋਪੜਾ ਦੀਆਂ ਤਿੰਨ ਫਿਲਮਾਂ ਕਰਨੀਆਂ ਸੀ, ਉਸ ਤੋਂ ਬਾਅਦ ਇਹ ਚੌਥੀ ਫਿਲਮ ਦੇ ਵਿੱਚ ਕੰਮ ਕਰ ਸਕਦੀ ਸੀ। ਜਿਹੜਾ ਇਹਦਾ ਪਤੀ ਸੀ ਸ਼ਿਵ ਅਗਰਵਾਲ, ਉਹ ਸਾਰੇ ਫੈਸਲੇ ਕਰਦਾ ਸੀ, ਉਹ ਇੱਕ ਕੰਟਰੋਲਿੰਗ ਵਾਲਾ ਬੰਦਾ ਸੀ ਵੀ ਇਹਨੇ ਕਿੱਥੇ ਕੰਮ ਕਰਨਾ, ਕਿੱਥੇ ਨਹੀਂ ਕਰਨਾ। ਹੁਣ ਇਹਨਾਂ ਨੂੰ ਲੱਗਦਾ ਸੀ ਵੀ ਇਹ ਕੰਟਰੈਕਟ ਕਰਕੇ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ, ਅਸੀਂ ਦੂਜੀਆਂ ਫਿਲਮਾਂ ਨਹੀਂ ਕਰ ਸਕਦੇ, ਦੂਜੀਆਂ ਫਿਲਮਾਂ ਹੱਥਾਂ ਦੇ ਵਿੱਚੋਂ ਨਿਕਲਦੀਆਂ ਜਾ ਰਹੀਆਂ ਨੇ। ਇਹ ਕੀ ਕਰਦੇ ਨੇ, ਜਿਹੜਾ ਬੀ ਆਰ ਚੋਪੜਾ ਦੀ ਦੂਜੀ ਫਿਲਮ ਦੇ ਵਿੱਚ ਇਹਨਾਂ ਨੇ ਕੰਮ ਕਰਨਾ ਹੁੰਦਾ ਤੇ ਉਹਦੀ ਜਿਹੜੀ ਸ਼ੂਟਿੰਗ ਹੁੰਦੀ ਹੈ ਉਹ ਬਾਹਰ ਹੁੰਦੀ ਹੈ, ਆਊਟਡੋਰ ਹੁੰਦੀ ਹੈ। ਹੁਣ ਬੀ ਆਰ ਚੋਪੜਾ ਉੱਥੇ ਸੈੱਟ ਲਾਉਂਦੇ ਨੇ, ਸੈੱਟ ਦੇ ਉੱਪਰ ਬੈਠੀ ਸਾਰੀ ਟੀਮ vimi ਦਾ ਇੰਤਜ਼ਾਰ ਕਰਦੀ ਹੁੰਦੀ ਹੈ ਤੇ ਜਦੋਂ vimi ਨਾਲ ਕੰਟੈਕਟ ਕੀਤਾ ਜਾਂਦਾ ਤਾਂ vimi ਆਪਣੇ ਘਰ ਦੇ ਵਿੱਚ ਹੁੰਦੀ ਹੈ। ਸ਼ਿਵ ਅਗਰਵਾਲ ਦਾ ਕਹਿਣਾ ਹੁੰਦਾ ਵੀ ਉਹ ਆਊਟਡੋਰ ਜਾ ਕੇ ਸ਼ੂਟਿੰਗ ਨਹੀਂ ਕਰੇਗੀ।
ਇੱਥੇ ਬੀ ਆਰ ਚੋਪੜਾ ਦੀ ਤੇ ਸ਼ਿਵ ਅਗਰਵਾਲ ਦੀ ਬਹਿਸ ਹੁੰਦੀ ਹੈ। ਹਾਲਾਂਕਿ ਜਿਹੜੇ ਬੀ ਆਰ ਚੋਪੜਾ ਹੁੰਦੇ ਨੇ, ਉਹ ਉੱਥੋਂ ਇਹਦੇ ਘਰ ਪਹੁੰਚਦੇ ਨੇ, ਘਰ ਜਾ ਕੇ ਇਹਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉੱਥੇ ਇਹਨਾਂ ਦੀ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਜਿਹੜਾ ਕੰਟਰੈਕਟ ਖਤਮ ਕਰਨਾ ਚਾਹੁੰਦੇ ਸੀ, ਉਹ ਬੀ ਆਰ ਚੋਪੜਾ ਆਪ ਹੀ ਕੰਟਰੈਕਟ ਖਤਮ ਕਰ ਦਿੰਦੇ ਨੇ। ਹੁਣ ਇੱਥੇ ਇਹ ਸੋਚਦੇ ਨੇ ਵੀ ਚਲੋ ਮੁਸੀਬਤ ਟਲੀ ਤੇ ਅਸੀਂ ਫ੍ਰੀ ਹੋਏ। ਇਹ ਸ਼ਾਇਦ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਸੀ। ਬੀ ਆਰ ਚੋਪੜਾ ਇਹਨਾਂ ਨਾਲ ਕੰਟਰੈਕਟ ਖਤਮ ਕਰਦੇ ਨੇ ਤੇ ਉਹ ਆਪਣੇ ਕੰਮ ਦੇ ਵਿੱਚ ਅੱਗੇ ਵਧਦੇ ਨੇ ਤੇ ਜਿਹੜੀ vimi ਹੁੰਦੀ ਹੈ, ਇਹ ਫਿਰ ਆਪਣੀ ਮਨਮਰਜ਼ੀ ਦੇ ਮੁਤਾਬਿਕ ਜੋ ਸ਼ਿਵ ਅਗਰਵਾਲ ਕਹਿੰਦਾ, ਉਹ ਫਿਲਮਾਂ ਸਾਈਨ ਕਰਦੀ ਹੈ। ਉਸ ਸਮੇਂ ਦੀ ਸਭ ਤੋਂ ਮਹਿੰਗੀ ਹੀਰੋਇਨ ਬਣਦੀ ਹੈ। ਇੱਕ ਸਮੇਂ ਦੇ ਵਿੱਚ 3 ਲੱਖ ਰੁਪਈਆ ਇਹਦੀ ਅਮਾਉਂਟ ਹੁੰਦੀ ਹੈ ਇੱਕ ਫਿਲਮ ਨੂੰ ਸਾਈਨ ਕਰਨ ਦਾ। ਉਸ ਸਮੇਂ ਕੋਈ ਵੀ ਹੀਰੋਇਨ ਇੰਨਾ ਪੈਸਾ ਨਹੀਂ ਸੀ ਲੈਂਦੀ ਤੇ ਧੜਾਧੜ ਫਿਲਮਾਂ ਸਾਈਨ ਕੀਤੀਆਂ ਜਾਂਦੀਆਂ ਨੇ। ਬੀ ਆਰ ਚੋਪੜਾ ਦੀ ਜਿਹੜੀ ਪਹਿਲੀ ਫਿਲਮ ਸੁਪਰ ਹਿੱਟ ਹੋਈ ਸੀ, ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਫਿਲਮਾਂ ਸੀ, ਉਹ ਹੁਣ ਹੌਲੀ-ਹੌਲੀ ਫਲੌਪ ਹੋਣੀਆਂ ਸ਼ੁਰੂ ਹੁੰਦੀਆਂ ਨੇ, ਉਹ ਇੰਨੀਆਂ ਨਹੀਂ ਚੱਲਦੀਆਂ ਤੇ ਜਿਉਂ-ਜਿਉਂ ਸਮਾਂ ਬੀਤਦਾ ਉਹ ਫਿਲਮਾਂ ਫਲੌਪ ਹੋਣ ਲੱਗ ਜਾਂਦੀਆਂ ਨੇ। ਪਰ ਉਸ ਸਮੇਂ ਤੱਕ ਜਿਹੜਾ vimi ਦਾ ਰਹਿਣ ਸਹਿਣ ਦਾ ਸਟਾਈਲ ਸੀ, ਕਿਉਂਕਿ ਜਿਹੜਾ ਪੇਕਾ ਪਰਿਵਾਰ ਦੀ ਸੀ ਉਹ ਵੀ ਵਧੀਆ ਸੀ ਤੇ ਜਿਹੜੇ ਸਹੁਰੇ ਪਰਿਵਾਰ ਸੀ ਉਹ ਵੀ ਕਰੋੜਪਤੀ ਸੀ, ਤੇ ਹੁਣ ਜਿਹੜਾ vimi ਨੇ ਇੱਥੇ ਪੈਸਾ ਕਮਾਇਆ ਸੀ ਉਹ ਵੀ ਬਹੁਤ, ਉਸ ਸਮੇਂ ਜਿਹੜਾ 3 ਲੱਖ ਰੁਪਈਆ ਉਹ ਬਹੁਤ ਵੱਡੀ ਗੱਲ ਸੀ। ਤੇ ਇਹਨਾਂ ਦਾ ਆਪਣਾ ਬੰਗਲੋ ਹੁੰਦਾ, ਗੱਡੀਆਂ, ਰਹਿਣਾ ਸਹਿਣਾ ਬਹੁਤ ਠਾਠ ਬਾਠ ਹੁੰਦਾ ਤੇ ਫਿਲਮਾਂ ਫਲੌਪ ਹੋਣੀਆਂ ਸ਼ੁਰੂ ਹੁੰਦੀਆਂ ਨੇ। ਹੁਣ ਡਾਇਰੈਕਟਰਾਂ ਦੇ ਵੀ ਜਿਹੜੇ ਪੈਰ ਨੇ ਉਹ ਪਿੱਛੇ ਖਿੱਚਣੇ ਸ਼ੁਰੂ ਹੁੰਦੇ ਨੇ। ਇੱਥੇ vimi ਦਾ ਕਹਿਣਾ ਹੁੰਦਾ ਵੀ ਉਹ ਫੋਟੋ ਸ਼ੂਟ ਕਰਾਵੇ ਇੱਕ ਬਿਕਨੀ ਪਾ ਕੇ ਤੇ ਲੋਕਾਂ ਦਾ ਫਿਰ ਰੁਝਾਨ ਡਾਇਰੈਕਟਰਾਂ ਦਾ ਇਹਦੇ ਵੱਲ ਵਧੇਗਾ, ਪਰ ਸ਼ਿਵ ਅਗਰਵਾਲ ਨਹੀਂ ਸੀ ਚਾਹੁੰਦਾ ਵੀ ਇਹ ਬਿਕਨੀ ਪਾ ਕੇ ਫੋਟੋ ਸ਼ੂਟ ਕਰਾਵੇ। ਹੁਣ ਫਿਲਮਾਂ ਦੇ ਵਿੱਚ ਕੰਮ ਵੀ ਕਰਨਾ ਚਾਹੁੰਦੇ ਸੀ, ਪੈਸੇ ਵੀ ਕਮਾਉਣਾ ਚਾਹੁੰਦੇ ਸੀ, ਪਰ ਜਿਹੜੀ ਹੁਣ ਸਾਰਾ ਕੁਝ ਉੱਥੇ ਅਪਣਾਉਣਾ ਪੈਣਾ ਸੀ। ਹੁਣ ਸ਼ਿਵ ਅਗਰਵਾਲ ਦੀ ਤੇ ਇਹਦੀ ਇੱਥੋਂ ਲੜਾਈ ਸ਼ੁਰੂ ਹੁੰਦੀ ਹੈ। ਉਹ ਇਹਨੂੰ ਫੋਟੋ ਸ਼ੂਟ ਨਹੀਂ ਕਰਾਉਣ ਦਿੰਦਾ ਤੇ ਡਾਇਰੈਕਟਰਾਂ ਦਾ ਹੌਲੀ-ਹੌਲੀ ਪੈਰ ਪਿੱਛੇ ਖਿੱਚਣ ਲੱਗ ਜਾਂਦੇ ਨੇ। ਜਿਹੜੇ ਹੁਣ ਠਾਠ ਬਾਠ ਨਾਲ ਜਿਉਣਾ ਸੀ, ਉਹ ਹੌਲੀ-ਹੌਲੀ ਹੁਣ ਪੈਸੇ ਦੀ ਕਮੀ ਦੇ ਕਾਰਨ ਘਟਣਾ ਸ਼ੁਰੂ ਹੋ ਜਾਂਦਾ। ਫਿਰ ਆਪਣੀ ਅਮਾਉਂਟ ਵੀ ਘਟਾਈ ਜਾਂਦੀ ਹੈ ਕਾਫੀ ਹੱਦ ਤੱਕ। ਫਿਲਮਾਂ ਬੰਦ ਤੇ ਪੈਸਾ ਵੀ ਆਉਣਾ ਬੰਦ। ਜਦੋਂ ਇਹਨਾਂ ਦਾ ਕੰਮ ਪੂਰੇ ਟੌਪ ਤੇ ਸੀ, ਉਦੋਂ ਇੱਕ ਟੈਕਸਟਾਈਲ ਮਿਲ ਵੀ ਲਾਈ ਜਾਂਦੀ ਇਹਨਾਂ ਵੱਲੋਂ ਕਲਕੱਤੇ ਦੇ ਵਿੱਚ, ਤੇ ਇਧਰੋਂ ਪੈਸਾ ਜਦੋਂ ਘਟਣਾ ਸ਼ੁਰੂ ਹੁੰਦਾ, ਹੌਲੀ-ਹੌਲੀ ਇਹਨਾਂ ਦੇ ਆਪਸ ਦੇ ਵਿੱਚ ਲੜਾਈ ਝਗੜੇ ਵੱਧਦੇ ਨੇ ਤੇ ਇਹਨਾਂ ਦਾ ਜਿਹੜਾ ਬੰਗਲੋ ਹੁੰਦਾ ਉਹ ਵੀ ਵਿਕ ਜਾਂਦਾ। ਫਿਰ ਇੱਕ ਆਮ ਘਰ ਦੇ ਵਿੱਚ ਆ ਕੇ ਰਹਿਣ ਲੱਗ ਜਾਂਦਾ ਪਰਿਵਾਰ, ਤੇ ਇਹਨਾਂ ਦੀ ਟੈਕਸਟਾਈਲ ਜਿਹੜੀ ਮਿੱਲ ਹੁੰਦੀ ਹੈ ਉਹ ਵੀ ਬੰਦ ਹੁੰਦੀ ਹੈ। ਸ਼ਿਵ ਅਗਰਵਾਲ ਜਿਹੜਾ ਹੁੰਦਾ ਉਹ ਹੁਣ ਸ਼ਰਾਬ ਪੀਣ ਲੱਗ ਜਾਂਦਾ ਤੇ ਸ਼ਰਾਬ ਪੀ ਕੇ ਅਕਸਰ vimi ਨੂੰ ਮਾਰਿਆ ਕੁੱਟਿਆ ਵੀ ਜਾਂਦਾ ਸੀ। ਹੁਣ ਇਹ ਲੜਾਈ ਝਗੜੇ ਇਹਨਾਂ ਦੇ ਇੰਨੇ ਵੱਧਦੇ ਨੇ, ਇਸ ਤੋਂ ਬਾਅਦ vimi ਇੱਕ ਫੈਸਲਾ ਲੈਂਦੀ ਹੈ ਤੇ ਇਹ ਸ਼ਿਵ ਅਗਰਵਾਲ ਤੋਂ ਅੱਡ ਹੋਣ ਦਾ ਫੈਸਲਾ ਲੈਂਦੀ ਹੈ।
ਤਲਾਕ ਦੀ ਅਰਜ਼ੀ ਦਿੱਤੀ ਜਾਂਦੀ ਹੈ ਅਦਾਲਤ ਦੇ ਵਿੱਚ ਤੇ ਫਿਰ ਇਹਨਾਂ ਦੇ ਚੱਕਰ ਲੱਗਦੇ ਨੇ ਕੋਰਟ ਦੇ ਵਿੱਚ। ਕੋਰਟ ਦੇ ਵਿੱਚ ਜਦੋਂ ਚੱਕਰ ਲੱਗਦੇ ਨੇ ਤੇ ਉੱਥੇ vimi ਨੂੰ ਜਿਹੜੇ ਰਵੀ ਹੁੰਦੇ ਨੇ, ਪ੍ਰਸਿੱਧ ਮਿਊਜ਼ਿਕ ਡਾਇਰੈਕਟਰ, ਉਹ ਮਿਲਦੇ ਨੇ। ਉੱਥੇ vimi ਦਾ ਉਹਨਾਂ ਨੂੰ ਦੇਖ ਕੇ ਰੋਣਾ ਨਿਕਲ ਜਾਂਦਾ ਤੇ ਉੱਥੇ ਦੱਸਿਆ ਜਾਂਦਾ ਵੀ ਸ਼ਿਵ ਵੱਲੋਂ ਉਹਨੂੰ ਮਾਰਿਆ ਕੁੱਟਿਆ ਵੀ ਜਾਂਦਾ। ਜਦੋਂ ਸਾਰੀ ਸਟੋਰੀ ਦੱਸਦੀ ਹੈ ਤਾਂ ਰਵੀ ਦਾ ਕਹਿਣਾ ਹੁੰਦਾ ਵੀ ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਗੱਲ ਕਰਦਾ। ਪਰ ਜਿਹੜੇ ਰਵੀ ਹੁੰਦੇ ਨੇ, ਉਹਨਾਂ ਦਾ ਆਪਣੇ ਮਿਊਜ਼ਿਕ ਸਿਸਟਮ ਨੂੰ ਲੈ ਕੇ ਉਹਨਾਂ ਦਾ ਕੋਈ ਵਰਲਡ ਟੂਰ ਹੁੰਦਾ, ਟੂਰ ਤੇ ਚਲੇ ਜਾਂਦੇ ਨੇ ਤੇ ਉਹ ਗੱਲਬਾਤ ਵਿੱਚ ਹੀ ਰਹਿ ਜਾਂਦੀ ਹੈ। ਇਹਨਾਂ ਦਾ ਤਲਾਕ ਹੋ ਜਾਂਦਾ। ਤਲਾਕ ਤੋਂ ਬਾਅਦ ਸ਼ਿਵ ਅਗਰਵਾਲ ਆਪਣੇ ਬੱਚਿਆਂ ਨੂੰ ਲੈ ਕੇ ਵਾਪਸ ਕਲਕੱਤੇ ਚਲੇ ਜਾਂਦੇ ਨੇ ਤੇ ਜਿਹੜੀ vimi ਹੁੰਦੀ ਹੈ, ਹੁਣ ਇੱਥੇ ਇਕੱਲੀ ਰਹਿ ਜਾਂਦੀ ਹੈ। ਉਸ ਤੋਂ ਬਾਅਦ ਇਹਦੇ ਕੰਟਰੈਕਟ ਦੇ ਵਿੱਚ ਆਉਂਦਾ ਇੱਕ ਪ੍ਰੋਡਿਊਸਰ ਕਹਿ ਲਈਏ ਜਾਂ ਬ੍ਰੋਕਰ ਕਹਿ ਲਈਏ, ਇੱਕ ਜੋਲੀ ਨਾਮ ਦਾ ਸ਼ਖਸ, ਤੇ ਜੋਲੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ। ਇਹ ਆਪਣੇ ਘਰ ਦੇ ਵਿੱਚ ਜਿੱਥੇ ਰਹਿੰਦੀ ਸੀ, ਜੋਲੀ ਵੀ ਉੱਥੇ ਆ ਕੇ ਰਹਿਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਇਹ ਬਿਕਨੀ ਪਾ ਕੇ ਜਿਹੜਾ ਫੋਟੋ ਸ਼ੂਟ ਵੀ ਕਰਦੀ ਹੈ। ਇਸ ਤੋਂ ਬਾਅਦ ਇਹਨੂੰ ਕੁਝ ਫਿਲਮਾਂ ਮਿਲਦੀਆਂ ਨੇ। ਨਾਨਕ ਨਾਮ ਜਹਾਜ਼ ਹੈ, ਉਹ ਫਿਲਮ ਵੀ ਕੀਤੀ ਜਾਂਦੀ ਹੈ vimi ਵੱਲੋਂ। vimi ਦੀ ਉਹ ਫਿਲਮ ਕਾਫੀ ਲੋਕਾਂ ਵੱਲੋਂ ਪਸੰਦ ਕੀਤੀ ਜਾਂਦੀ ਹੈ, ਕਹਿ ਲਈਏ ਵੀ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਈਏ ਵੀ ਸੁਪਰ ਹਿੱਟ ਹੁੰਦੀ ਹੈ। ਪਰ ਉਹਦੇ ਨਾਲ ਬਾਲੀਵੁੱਡ ਦੇ ਵਿੱਚ ਇਹਦੇ ਕੈਰੀਅਰ ਨੂੰ ਲੈ ਕੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੀ ਉਹ ਫਿਲਮ ਸੀ ਇੱਕ ਪੰਜਾਬ ਦੇ ਲੋਕਾਂ ਨੇ ਵੇਖੀ, ਪੰਜਾਬ ਪੰਜਾਬ ਦੇ ਵਿੱਚ ਚੱਲੀ ਤੇ ਉਹਦਾ ਬਾਲੀਵੁੱਡ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਤੇ ਇੱਕੋ ਕਹਿ ਲਈਏ ਵੀ ਇੱਕ ਧਾਰਮਿਕ ਫਿਲਮ ਸੀ ਤੇ vimi ਦੇ ਹਾਲਾਤ ਸੁਧਰਨ ਦੀ ਬਜਾਏ ਵਿਗੜਦੇ ਜਾਂਦੇ ਨੇ। ਹੁਣ ਜਦੋਂ ਫੋਟੋ ਸ਼ੂਟ ਕਰਦੀ ਹੈ, ਉਸ ਤੋਂ ਬਾਅਦ ਕੁਝ ਫਿਲਮਾਂ ਮਿਲਦੀਆਂ ਨੇ, ਪਰ vimi ਦੇ ਕੈਰੀਅਰ ਦੇ ਵਿੱਚ ਬਹੁਤਾ ਸੁਧਾਰ ਨਹੀਂ ਆਉਂਦਾ, ਉਹ ਫਿਲਮਾਂ ਵੀ ਫਲਾਪ ਹੁੰਦੀਆਂ ਨੇ। ਹੁਣ vimi ਤੇ ਇੱਕ ਫਲਾਪ ਹੀਰੋਇਨ ਦਾ ਠੱਪਾ ਲੱਗ ਜਾਂਦਾ ਤੇ ਡਾਇਰੈਕਟਰ, ਪ੍ਰੋਡਿਊਸਰ ਇਹ ਤੋਂ ਪੈਰ ਪਿੱਛੇ ਖਿੱਚਣੇ ਸ਼ੁਰੂ ਕਰਦੇ ਨੇ। ਇੱਥੇ ਜਿਹੜਾ ਜੋਲੀ ਹੁੰਦਾ, ਇਹਨੂੰ ਕਹਿ ਲਈਏ ਵੀ ਗੰਦਗੀ ਵਾਲੇ ਪਾਸੇ ਲੈ ਕੇ ਜਾਂਦਾ ਜਾਂ ਕਹਿ ਲਈਏ ਵੀ ਵੇਸ਼ਵਾਵ੍ਰਿਤੀ ਵਾਲੇ ਪਾਸੇ ਲੈ ਕੇ ਜਾਂਦਾ। ਹੁਣ ਜਿਹੜਾ ਜੋਲੀ ਹੁੰਦਾ, ਉਹਦਾ ਕਹਿਣਾ ਹੁੰਦਾ ਵੀ ਪ੍ਰੋਡਿਊਸਰਾਂ ਦੇ ਨਾਲ ਮੈਂ ਗੱਲ ਕੀਤੀ ਹੈ, ਤੈਨੂੰ ਉਹਨਾਂ ਦੀਆਂ ਕੁਝ ਗੱਲਾਂ ਮੰਨਣੀਆਂ ਪੈਣਗੀਆਂ, ਤੈਨੂੰ ਅੱਗੇ ਫਿਲਮਾਂ ਮਿਲ ਜਾਣਗੀਆਂ। ਤੇ ਉਸ ਸਮੇਂ ਤੱਕ vimi ਟੈਨਸ਼ਨ ਦੇ ਵਿੱਚ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੰਦੀ ਹੈ। ਤੇ vimi ਦਾ ਜਦੋਂ ਪੁੱਛਦੀ ਹੈ ਵੀ ਕੀ ਹੈ, ਫਿਰ ਜਦੋਂ ਉਹਨੂੰ ਦੱਸਿਆ ਜਾਂਦਾ ਹੈ, ਹਾਲਾਂਕਿ ਉਸ ਸਮੇਂ ਇੱਕ ਸਮੇਂ ਦੀ ਆਪਣੇ ਟੌਪ ਹੀਰੋਇਨ ਰਹੀ ਹੋਵੇ, ਆਪਣੀ ਮਰਜ਼ੀ ਮੁਤਾਬਕ ਜਿਉਣ ਦੀ ਹੋਵੇ, ਉਹਨੂੰ ਇਹ ਗੱਲਾਂ ਹੋ ਸਕਦਾ ਨਾ ਚੰਗੀਆਂ ਲੱਗੀਆਂ ਹੋਣ ਉਸ ਟਾਈਮ, ਪਰ ਉਹਦੇ ਕੋਲ ਉਸ ਸਮੇਂ ਕੋਈ ਵੀ ਚਾਰਾ ਨਹੀਂ ਸੀ। ਉਹ ਗੱਲ ਸੀ ਵੀ ਜਿਹੜੇ ਪ੍ਰੋਡਿਊਸਰਾਂ ਦੇ ਨਾਲ ਰਾਤਾਂ ਬਿਤਾਣੀਆਂ, ਉਹਨਾਂ ਨਾਲ ਸਮੇਂ ਬਿਤਾਉਣਾ, ਹੁਣ ਇਹ ਗੱਲ ਤੁਸੀਂ ਸਮਝ ਹੀ ਸਕਦੇ ਹੋ ਵੀ ਕਿਵੇਂ ਦੀਆਂ ਸ਼ਰਤਾਂ ਸੀ। ਇਸ ਤੋਂ ਬਾਅਦ ਵੀ ਜਿਹੜੀਆਂ vimi ਦੀਆਂ ਫਿਲਮਾਂ ਨੇ ਉਹ ਫਲੌਪ ਹੁੰਦੀਆਂ ਨੇ, ਕਿਉਂਕਿ ਹੁਣ ਜਿਹੜੇ ਪ੍ਰੋਡਿਊਸਰ ਸੀ ਉਹ ਵੀ ਪੈਰ ਖਿੱਚਣ ਲੱਗ ਜਾਂਦੇ ਨੇ ਵੀ ਇੱਕ ਫਿਲਮ ਤੇ ਲੱਖਾਂ ਕਰੋੜਾਂ ਲਾ ਕੇ ਐਡਾ ਵੱਡਾ ਰਿਸਕ ਨਹੀਂ ਸੀ ਲੈ ਸਕਦੇ ਇਹਦੇ ਨਾਲ ਕੁਝ ਸਮੇਂ ਬਿਤਾ ਕੇ। ਉਹਨਾਂ ਜੋਲੀ ਕੋਲ ਪੈਸਾ ਹੁੰਦਾ ਤੇ ਨਾ vimi ਕੋਲ। ਜੋਲੀ ਇੱਕ ਤਰ੍ਹਾਂ ਨਾਲ ਇਹਨੂੰ ਕਹਿ ਲਈਏ ਬਿਲਕੁਲ ਪੂਰੇ ਤਰੀਕੇ ਦੇ ਨਾਲ ਵੇਸ਼ਵਾਵ੍ਰਿਤੀ ਵਾਲੇ ਪਾਸੇ ਲੈ ਜਾਂਦਾ।
ਇਹਨੂੰ ਕਿਹਾ ਜਾਂਦਾ ਵੀ ਖਰਚੇ ਵਾਸਤੇ ਕਿਸੇ ਨੂੰ ਰਾਤ ਨੂੰ ਮਿਲਣਾ ਪੈਣਾ ਜਾਂ ਉਹਦੇ ਨਾਲ ਟਾਈਮ ਬਿਤਾਉਣਾ ਪੈਣਾ, ਤੇ ਜਿਹੜਾ ਜੌਲੀ ਹੁੰਦਾ ਇਹਦੇ ਲਈ ਬੰਦਿਆਂ ਦਾ ਇੰਤਜ਼ਾਮ ਕਰਦਾ, ਕਿੰਨੇ ਬੰਦੇ ਆਉਂਦੇ ਨੇ, ਇਹ ਉਹਨਾਂ ਨਾਲ ਜਾ ਕੇ ਮਿਲਦੀ ਹੈ ਸਿਰਫ ਆਪਣੇ ਖਰਚਿਆਂ ਲਈ। ਤੇ ਸ਼ਰਾਬ ਪੀਂਦੀ ਹੈ, ਕਈ ਵਾਰ ਕੁਝ ਖਾਂਦੀ ਪੀਂਦੀ ਵੀ ਨਹੀਂ, ਸਿਰਫ ਸ਼ਰਾਬ ਤੇ ਇਹਦਾ ਦਿਨ ਰਾਤ ਨਿਕਲਦਾ। ਹੁਣ vimi ਨੂੰ ਇੱਥੇ ਇਹ ਵੀ ਪਤਾ ਲੱਗਦਾ ਵੀ ਜੌਲੀ ਵੱਲੋਂ ਉਹਨਾਂ ਬੰਦਿਆਂ ਵੱਲੋਂ ਕਾਫੀ ਮੋਟੀ ਰਕਮ ਲਈ ਜਾਂਦੀ ਹੈ ਤੇ ਉਹ ਜੌਲੀ ਆਪਣੇ ਕੋਲ ਰੱਖ ਲੈਂਦਾ, ਇਹਨੂੰ ਬਹੁਤ ਘੱਟ ਪੈਸਾ ਦਿੱਤਾ ਜਾਂਦਾ। ਇਹ ਗੱਲ ਦਾ ਜਦੋਂ vimi ਨੂੰ ਪਤਾ ਲੱਗਦਾ ਤੇ ਇਹਨਾਂ ਦੇ ਵਿੱਚ ਫਿਰ ਲੜਾਈ ਹੁੰਦੀ ਹੈ। ਜੌਲੀ ਵੀ ਇਹਨੂੰ ਮਾਰਦਾ ਕੁੱਟਦਾ। ਉਸ ਤੋਂ ਬਾਅਦ vimi ਉਹ ਤੋਂ ਵੀ ਅੱਡ ਹੋ ਕੇ ਇਕੱਲੀ ਰਹਿਣਾ ਸ਼ੁਰੂ ਕਰਦੀ ਹੈ। ਇੱਕ ਵਧੀਆ ਪਰਿਵਾਰ ਦੇ ਵਿੱਚ ਪੈਦਾ ਹੋਈ, ਵਧੀਆ ਪਰਿਵਾਰ ਦੇ ਵਿੱਚ ਵਿਆਹੀ ਗਈ, ਟੌਪ ਦੀ ਹੀਰੋਇਨ ਹੁਣ ਕਿੰਨੇ ਲੋਕਾਂ ਦੇ ਨਾਲ ਕਿੰਨੀਆਂ ਰਾਤਾਂ ਉਹਨੇ ਬਿਤਾਈਆਂ ਤੇ ਕੀ ਕੁਛ ਕੀਤਾ। ਹੁਣ ਆਪਣੇ ਖਰਚਿਆਂ ਦੇ ਲਈ ਉਹ ਲੋਕਾਂ ਦੇ ਨਾਲ ਰਾਤਾਂ ਬਿਤਾਉਂਦੀ। ਟਾਈਮ ਲੰਘਦਾ ਜਾਂਦਾ, ਦਿਨ ਰਾਤ ਸ਼ਰਾਬ ਪੀਣੀ ਤੇ ਹੌਲੀ-ਹੌਲੀ ਉਹਦਾ ਲੀਵਰ ਜਿਹੜਾ ਉਹ ਸ਼ਰਾਬ ਦੀ ਚਪੇਟ ਦੇ ਵਿੱਚ ਆਉਣ ਕਰਕੇ ਲੀਵਰ ਖਰਾਬ ਹੁੰਦਾ, ਹੌਲੀ-ਹੌਲੀ ਕਿਡਨੀਆਂ ਖਰਾਬ ਹੋਣੀਆਂ ਸ਼ੁਰੂ ਹੁੰਦੀਆਂ ਨੇ। ਉਸ ਤੋਂ ਬਾਅਦ ਉਹ ਫਿਰ ਜੌਲੀ ਦੇ ਨਾਲ ਕੰਟੈਕਟ ਕਰਦੀ ਹੈ ਤੇ ਉਹਨੂੰ ਹਸਪੀਟਲ ਪਹੁੰਚਾਇਆ ਜਾਂਦਾ ਹੈ। ਉਹ ਮੁੰਬਈ ਦੇ ਸਰਕਾਰੀ ਹਸਪੀਟਲ ਦੀ ਜਨਰਲ ਵਾਰਡ ਦੇ ਵਿੱਚ ਉਹਨੂੰ ਭਰਤੀ ਕੀਤਾ ਜਾਂਦਾ ਹੈ। ਉਹ ਫਿਰ ਇੱਕ ਵਾਰੀ ਜੌਲੀ ਨੂੰ ਫੋਨ ਕਰਕੇ ਉਹਦੀਆਂ ਮਿੰਨਤਾਂ ਕਰਦੀ ਤੇ ਉਹਨੂੰ ਨਾਨਾਵਟੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਜੌਲੀ ਵੱਲੋਂ, ਪਰ ਜੌਲੀ ਉਹਨੂੰ ਉੱਥੇ ਐਡਮਿਟ ਕਰਵਾ ਕੇ ਉੱਥੋਂ ਫਰਾਰ ਹੋ ਜਾਂਦਾ। ਤੇ ਜਿਹੜੀ vimi ਹੁੰਦੀ ਹੈ, ਇਹਦੀ 22 ਅਗਸਤ 1977 ਨੂੰ ਲੀਵਰ ਫੇਲ ਹੋਣ ਕਰਕੇ, ਕਿਡਨੀਆਂ ਫੇਲ ਹੋਣ ਕਰਕੇ ਮੌਤ ਹੋ ਜਾਂਦੀ ਹੈ। ਹਸਪੀਟਲ ਵੱਲੋਂ ਜੌਲੀ ਨੂੰ ਬੁਲਾਇਆ ਜਾਂਦਾ ਫੋਨ ਕਰਕੇ। ਜਦੋਂ ਜੌਲੀ ਨੂੰ ਬੁਲਾਇਆ ਜਾਂਦਾ, ਫਿਰ ਜੌਲੀ ਇਹਦੀ ਲਾਸ਼ ਨੂੰ ਲਿਜਾਣ ਵਾਸਤੇ ਉਹਨੂੰ ਚਾਰ ਮੋਢੇ ਵੀ ਨਹੀਂ ਮਿਲਦੇ, ਉਹਨੂੰ ਕੋਈ ਐਸਾ ਸ਼ਖਸ ਨਹੀਂ ਮਿਲਦਾ, ਪੈਸਾ ਉਹਦੇ ਕੋਲ ਹੁੰਦਾ ਨਹੀਂ। ਪਰ ਜੌਲੀ ਫਿਰ ਇੱਕ ਚਾਹ ਵਾਲੇ ਤੋਂ ਉਹਦਾ ਠੇਲਾ ਲੈ ਕੇ ਉਹਦੇ ਉੱਤੇ ਉਹ ਲਾਸ਼ ਨੂੰ ਰੱਖ ਕੇ ਤੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਦਾ ਤੇ ਉੱਥੇ ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਮਾਂ ਪਿਓ ਛੱਡੇ, ਉਹਨੇ ਸੋਚਿਆ ਵੀ ਮੈਨੂੰ ਇਹਨਾਂ ਦੀ ਜ਼ਰੂਰਤ ਨਹੀਂ ਪੈਣੀ। ਮਾਂ ਪਿਓ ਬੱਚਿਆਂ ਨੂੰ ਕਦੇ ਵੀ ਇੰਨੇ ਸੌਖੇ ਤਰੀਕੇ ਨਾਲ ਨਹੀਂ ਛੱਡਦੇ, ਪਰ ਉਹਨਾਂ ਦੇ ਦਿਲ ਤੇ ਉਸ ਸਮੇਂ ਕੀ ਬੀਤੀ ਹੋਣੀ ਵੀ ਉਹਨਾਂ ਨੇ ਇਹਦੇ ਨਾਲ ਬਿਲਕੁਲ ਨਾਤਾ ਤੋੜਿਆ। ਉਦੋਂ ਬਾਅਦ ਸਹੁਰੇ ਗਈ ਤੇ ਸਹੁਰਿਆਂ ਨੂੰ ਵੀ ਛੱਡਿਆ, ਸਹੁਰਿਆਂ ਨੇ ਬਿਲਕੁਲ ਕਿਨਾਰਾ ਕੀਤਾ। ਉਸ ਤੋਂ ਬਾਅਦ ਪਤੀ ਨੇ ਵੀ ਛੱਡਿਆ। ਅਖੀਰ ਜਦੋਂ ਜਾਨ ਨਿਕਲੀ, ਉਹਦੇ ਕੋਲ ਆਪਣਾ ਉਹਦਾ ਇੱਕ ਵੀ ਨਹੀਂ ਸੀ, ਨਾ ਉਹਦੀ ਦੇਖਭਾਲ ਕਰਨ ਵਾਲਾ, ਨਾ ਉਹਦਾ ਅੰਤਿਮ ਸੰਸਕਾਰ ਕਰਨ ਵਾਲਾ। ਉਹਨੂੰ ਰੇਹੜੇ ਤੇ ਲਿਜਾ ਕੇ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ। ਆਪਣੇ ਸਮੇਂ ਦੀ ਸਭ ਤੋਂ ਖੂਬਸੂਰਤ ਹੀਰੋਇਨ, ਸਭ ਤੋਂ ਵੱਧ ਅਮਾਉਂਟ ਲੈਣ ਵਾਲੀ ਇੱਕ ਫਿਲਮ ਦਾ, ਉਸ ਹੀਰੋਇਨ ਦਾ ਇਸ ਤਰੀਕੇ ਦੇ ਨਾਲ ਦਰਦਨਾਕ ਅੰਤ ਹੁੰਦਾ। ਹੁਣ ਜਦੋਂ ਇਹ ਫਿਲਮੀ ਲਾਈਨ ਦੇ ਵਿੱਚ ਸੀ, ਉਸ ਸਮੇਂ ਇਹਦਾ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਧੀਰਜ ਕੁਮਾਰ ਦੇ ਨਾਲ ਅਫੇਅਰ ਦੇ ਵੀ ਬਹੁਤ ਚਰਚੇ ਚੱਲੇ। ਉਹਦੇ ਨਾਲ ਅਫੇਅਰ ਚੱਲਦਾ ਸੀ। ਹੁਣ ਸੁਣਨ ਦੇ ਵਿੱਚ ਇਹ ਵੀ ਆਇਆ, ਗੱਲਾਂ ਨਿਕਲ ਕੇ ਬਾਹਰ ਇਹ ਵੀ ਆਈਆਂ ਵੀ ਧੀਰਜ ਕੁਮਾਰ ਤੋਂ vimi ਨੂੰ ਇੱਕ ਬੱਚਾ ਪੈਦਾ ਹੁੰਦਾ। ਹੁਣ ਇਹਨਾਂ ਦੀ ਵਿਆਹ ਤੇ ਹੋਇਆ ਨਹੀਂ ਸੀ, ਜਿਹੜਾ ਬੱਚਾ ਹੁੰਦਾ ਉਹ ਵੀ ਕਹਿ ਲਈਏ ਵੀ ਇੱਕ ਤਰ੍ਹਾਂ ਦੇ ਨਾਲ ਨਜਾਇਜ਼ ਸ਼ਬਦ ਉਹਦੇ ਨਾਲ ਜੁੜਦਾ।
ਪਰ ਜਿਹੜੀਆਂ ਗੱਲਾਂ ਨਿਕਲ ਕੇ ਆਈਆਂ ਨੇ, ਇਹਨਾਂ ਦਾ ਇੱਕ ਦੋਸਤ ਹੁੰਦਾ, ਕਿਉਂਕਿ ਕਲਕੱਤਾ ਨਾਲ ਜੁੜੇ ਹੋਏ ਸੀ, ਕਲਕੱਤੇ ਦੇ ਰਹਿਣ ਵਾਲੇ ਸੀ, ਤੇ ਇਹਨਾਂ ਦਾ ਇੱਕ ਮਸ਼ਹੂਰ ਪਰਿਵਾਰ ਹੁੰਦਾ, ਕਾਫੀ ਅਮੀਰ ਪਰਿਵਾਰ। ਉਹ ਪਰਿਵਾਰ ਨਾਲ ਦੋਸਤੀ ਹੁੰਦੀ ਹੈ ਧੀਰਜ ਕੁਮਾਰ ਦੀ। ਜਿਹੜਾ ਇਹਨਾਂ ਦਾ ਬੱਚਾ ਹੁੰਦਾ, ਉਹ ਪਰਿਵਾਰ ਵੱਲੋਂ ਗੋਦ ਲਿਆ ਜਾਂਦਾ ਤੇ ਉਹ ਬੱਚਾ ਵੱਡਾ ਹੋ ਕੇ ਸੌਰਵ ਗਾਂਗੁਲੀ ਬਣਦਾ। ਪਰ ਕਈ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਇਹ ਬਿਲਕੁਲ ਕੋਰੀ ਅਫਵਾਹ, ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ, ਤੇ ਕਈ ਲੋਕਾਂ ਵੱਲੋਂ ਕਿਹਾ ਜਾਂਦਾ ਵੀ ਇਹ ਸਟੋਰੀ ਬਿਲਕੁਲ ਸੱਚੀ ਹੈ, ਇਹ ਸਾਰਾ ਕੁਝ ਐਵੇਂ ਹੋਇਆ। ਇਹਦਾ ਹਾਲਾਂਕਿ ਕਿਤੇ ਵੀ ਕੋਈ ਰਿਕਾਰਡ ਨਹੀਂ, ਇਹ ਸਿਰਫ ਲੋਕਾਂ ਵੱਲੋਂ ਬਣਾਈਆਂ ਗਈਆਂ ਅਫਵਾਹਾਂ ਨੇ। ਹੁਣ ਕਿਹੜੀ ਗੱਲ ਸੱਚ ਹੈ, ਕਿਹੜੀ ਝੂਠ ਹੈ, ਇਹਦਾ ਕੁਝ ਵੀ ਪਤਾ ਨਹੀਂ। ਹੁਣ ਆਪਣਿਆਂ ਨੂੰ ਛੱਡ ਕੇ, ਆਪਣਿਆਂ ਤੋਂ ਟੁੱਟ ਕੇ ਬੰਦਾ ਕਦੇ ਨਾ ਕਦੇ ਉਹਨੂੰ ਮਹਿਸੂਸ ਹੁੰਦਾ ਵੀ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਪਰ ਉਦੋਂ ਤੱਕ ਦੇਰ ਇੰਨੀ ਹੋ ਚੁੱਕੀ ਹੁੰਦੀ ਹੈ ਵੀ ਉਹ ਗਲਤੀ ਪਛਤਾਵੇ ਤੋਂ ਇਲਾਵਾ ਹੋਰ ਪੱਲੇ ਕੁਝ ਵੀ ਨਹੀਂ ਬਚਦਾ। ਮਾਂ-ਬਾਪ ਹਮੇਸ਼ਾ ਇਹ ਚਾਹੁੰਦੇ ਨੇ ਵੀ ਉਹਨਾਂ ਦਾ ਬੱਚਿਆਂ ਦਾ ਵਧੀਆ ਤੋਂ ਵਧੀਆ ਉਹ ਆਪਣੀ ਜ਼ਿੰਦਗੀ ਜਿਉਣ, ਜ਼ਿੰਦਗੀ ਦੇ ਵਿੱਚ ਵਧੀਆ ਸੈੱਟ ਹੋਣ। ਪਰ ਕਈ ਵਾਰ ਜਿਹੜੇ ਬੱਚੇ ਨੇ, ਉਹਨਾਂ ਨੂੰ ਇੱਕ ਛੋਟੀ ਖੁਸ਼ੀ ਜਿਹੜੀ ਲੱਗਦੀ ਹੈ ਵੀ ਇਹ ਸਾਡੇ ਵਾਸਤੇ ਸਾਰਾ ਕੁਝ ਹੈ, ਜਿਹੜੇ ਮਾਂ-ਬਾਪ ਨੇ ਪਾਲਿਆ ਹੁੰਦਾ, ਉਹਨਾਂ ਨੂੰ ਬਿਲਕੁਲ ਦਰਕਨਾਰ ਕਰ ਦਿੱਤਾ ਜਾਂਦਾ। ਤੇ ਆਪਾਂ ਕਈ ਕੇਸਾਂ ਦੇ ਵਿੱਚ ਦੇਖਿਆ ਵੀ ਅਖੀਰ ਫਿਰ ਮਾਂ-ਬਾਪ ਹੀ ਕੰਮ ਆਉਂਦੇ ਨੇ, ਤੇ ਉਹ ਮਾਂ-ਬਾਪ ਨੂੰ ਛੱਡਿਆ, ਸਾਰੇ ਪਰਿਵਾਰਾਂ ਨੂੰ ਛੱਡਿਆ, ਅਖੀਰ ਲਾਵਾਰਸ ਦੀ ਜ਼ਿੰਦਗੀ ਜਿਹੜੀ ਬਤੀਤ ਕੀਤੀ। ਅੰਤਿਮ ਸੰਸਕਾਰ ਵੀ ਉਹ ਲਾਵਾਰਸਾਂ ਵਾਂਗੂ ਹੋਇਆ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਹਮੇਸ਼ਾ ਉਸ ਰਿਸ਼ਤੇ ਦੀ ਕਦਰ ਕਰੋ ਕਿ ਉਹਨਾਂ ਦੀ ਕਦਰ ਕਰੋਗੇ, ਉਹ ਮੁਸੀਬਤ ਦੇ ਵਿੱਚ ਵੀ ਤੁਹਾਡੇ ਨਾਲ ਖੜੇ ਮਿਲਣਗੇ ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।